ਮੈਂ ਕਿਹਾ ਮੰਮੀ ਦੇਖਣ ਵਾਲਾ ਐ ਕਹੂਗਾ ਵੀ ਖੋਆ ਮਾਰ ਕੇ ਹਟੇ ਆ।
ਦਿਖਾਏ।
ਹੈ ਤਾਂ ਖੋਆ ਹੀ ਆ, ਖੋਆ ਹੀ ਆ, ਹੋਰ ਕਿਆ।
ਕੁਛ ਪੁੱਤ ਖੋਆ ਹੀ ਹੈਗਾ ਇਹ ਦੁੱਧ ਹੀ ਨਹੀਂ।
ਕਹਿੰਦੀ ਮੇਰੇ ਤਾਂ ਜੀ ਕਰਦਾ ਪੱਟਣੇ ਨੂੰ।
ਇਹਦਾ ਪਹਿਲਾਂ ਸੁੰਘੂਗੀ, ਫੇਰ ਤੇ ਪਹਿਲਾਂ ਜੇ ਕਿਤੇ ਇਹਨੂੰ ਖੁਸ਼ਬੂ ਵਧੀਆ ਜਿਹੀ ਆ ਜਾਂਦੀ ਇਹਨੇ ਖਾ ਲੈਣੀ ਤੇ।
ਅੱਛਾ, ਖਾ ਕੇ ਦੇਖ ਤੂੰ, ਟੈਸਟ ਦੇਖ ਮਾੜਾ ਜਿਹਾ ਇੱਕ। ਗਰਮ ਤਾਂ ਵੈਸੇ ਬਹੁਤ ਹੁੰਦਾ, ਪਰ ਇਹ ਦਵਾਈ ਹੈ।
ਇਹ ਟੂਹੀ ਢਾਈ ਤੇ ਵਧੀਆ ਰਹਿੰਦੇ ਆ।
ਨਹੀਂ, ਜਿਵੇਂ ਸਿਆਲ ਚ ਵਧੀਆ ਅੱਧਾ ਤਾਂ ਥੋੜੀ ਜਿਹੀ ਗਰਮੀ ਆ, ਊਂ ਦਿਲ ਘਟਣ ਲੱਗ ਜਾਂਦਾ।
ਹੂੰ। ਹਾਂ।
ਚਾਹੇ ਚਾਂਦੀ ਦੀ ਚਾਹੇ ਸੋਨੇ ਦੀ, ਮੇਰੀ ਘਰ ਵਾਲੀ ਨੇ ਮੈਨੂੰ ਗਿਫਟ ਕਰੀ ਹੋਈ ਸੀ ਬਾਈ, ਮੈਨੂੰ ਸੋਨ ਹੀਰੇ ਮੋਤੀ ਜਵਾਹਰਾਤਾਂ ਨਾਲ ਤੇ ਵੀ ਉੱਪਰ ਤੇ ਘੜੀ ਹੋ। ਮੈਨੂੰ ਪਤਾ ਇੱਕ ਮੈਂ ਰੋਂਦਾ ਨਹੀਂ ਹੈਗਾ ਹੈਂ ਵੀ ਮੇਰੀ ਘਰ ਵਾਲੀ ਦਾ ਦਿੱਤਾ ਹੋਇਆ ਗਿਫਟ ਖੋ ਗਿਆ।
ਆ ਮੈਂ ਮਰ ਜਾ, ਰੋਣਾ ਪਈ। ਆ
ਹੁਣ ਕਿਆ ਕਰਾਂ, ਮੇਰੀ ਸਮਝ ਤੇ ਬਾਹਰ ਆ ਕਹਾਣੀ। ਮੈਂ ਹੁਣ ਨਾ ਮੈਨੂੰ ਐਂ ਲੱਗਦਾ ਵੀ ਮੈਨੂੰ ਪੇਟੀ ਅਲਮਾਰੀਆਂ ਸਾਰੀਆਂ ਬਾਹਰ ਕੱਢਣੀਆਂ ਪੈਣਗੀਆਂ। ਮੇਰੀ ਘਰ ਵਾਲੀ ਨੇ ਮੈਨੂੰ ਪਹਿਲੀ ਵਾਰ ਕੋਈ ਗਿਫਟ ਦਿੱਤਾ ਤਾਂ ਹੁਣ ਕਿਆ ਕਰੀਏ।
ਚੀਜ਼ ਆਪਣੀ ਟਿਕਾਣੇ ਰੱਖਣੀ ਬਸ।
ਹਾਏ।
ਆ ਦੇਖੀ, ਓਹੋ, ਰੋ ਪਿਆ ਵਿਚਾਰਾ।
ਰੀਤ ਰੋ ਪਿਆ ਵਿੱਕੀ।
ਘੜੀ ਖੋ ਗਈ। ਹੁਣ ਤੂੰ ਸੀਰੀਅਸ ਨਾ ਹੋ ਜੀ।
ਆਹ
ਹਾਂ, ਤੂੰ ਤੇ-
ਉਹ ਕਈ ਵਾਰ ਯਾਦ ਬਹੁਤ ਆਉਂਦੀ ਮੈਨੂੰ।
ਨਾ ਕਿਆ ਕਰੀ, ਕਿਆ ਕਰੀ, ਮੁੜ ਕੇ ਆਵੇ ਨਾ ਜਾਵੇ।
ਆਉਂਦੀ ਹੁੰਦੀਆਂ ਮਾਵਾਂ ਯਾਦ ਆਉਂਦੀ ਹੁੰਦੀਆਂ। ਲੈ ਉਹ ਤੂੰ ਸ- ਸਦੈਣ ਕਾਹਨੂੰ ਹੋ ਗਈ ਤੂੰ, ਉਹੀ ਸਾਰਾ ਨਾ ਮੂਡ ਖਰਾਬ ਕਰੂੰਗੀ।
ਹਾਂ,
ਐਦਾਂ ਨਹੀਂ ਕਰੀਦਾ ਹੁੰਦਾ। ਘੜੀ ਦੇਖ ਤੂੰ। ਲੈ,
ਮੂਡ ਹੀ ਖਰਾਬ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਿਛਲੇ ਕਈ ਦਿਨਾਂ ਤੋਂ ਜੀ ਬਿਮਾਰੀ ਨੇ ਉਲਝਾਏ ਹੋਏ ਤੇ ਤੇ ਹੁਣ ਸੁੱਖ ਦਾ ਸਾਹ ਜਿਹਾ ਆਇਆ ਥੋੜ੍ਹਾ ਜਿਹਾ ਵੀ ਡੈਡੀ ਠੀਕ, ਤੇ ਆਪਾਂ ਨੇ ਵੀ ਹੁਣ ਤਿਆਰੀ ਖਿੱਚ ਲਈ ਜੀ ਘਰ ਨੂੰ ਜਾਣ ਦੀ। ਤੇ ਘਰ ਤੇ ਫੋਨ ਆਈ ਜਾਂਦੇ ਜੀ, ਬਾਈ ਚੱਲ ਰਿਹਾ ਪੂਰਾ ਵਿਅਸਤ।
ਰੀਤ, ਇਹ ਰੀਤ।
ਤੇ ਮੈਂ ਗੱਡੀ ਧੋ ਕੇ ਜੀ, ਮੈਂ ਤਾਂ ਨਹਾਤਾ ਵੀ ਨਹੀਂ। ਸੰਦੀਪ ਨੇ ਦਿੱਤਾ ਤਾਂ ਨੌ ਵਜੇ ਦਾ ਟਾਈਮ ਘਰ, ਤੇ ਵੱਜ ਗਏ ਇੱਥੇ ਹੀ ਦਸ। ਇਹ ਕਹਿੰਦੀ ਸੀ ਮੈਂ ਦੀਦੀ ਨੌ ਵਜੇ ਪਹੁੰਚ ਜੂੰਗੀ। ਮੈਂ ਗੱਡੀ ਧੋਣ 'ਚ ਟਾਈਮ ਲਿਖਾ ਤਾ। ਪਹਿਲਾਂ ਸਵੇਰ ਦੀ ਸੈਰ ਕਰਨ ਗਿਆ ਵਾ ਤਾਂ ਉੱਧਰ ਹੀ ਟਾਈਮ ਨਿਕਲ ਗਿਆ। ਤੇ ਹੁਣ ਇੱਕ ਅੱਧੀ ਰੇੜੀ ਹੋਈ ਵੀ ਮੈਨੂੰ ਗਾਲਾਂ ਕੱਢੀ ਜਾਂਦੀ ਹੈ, ਤੁਰਦੇ ਨਹੀਂ ਹੈਗੇ, ਆਏ ਆ ਜੀ ਫਲਾਣਾ ਜੀ ਢਮਕਾਣਾ। ਮੈਂ ਜ਼ਿਆਦਾ ਕਾਹਲੀ ਨਾ ਚੱਲ, ਜੇ ਡੈਡੀ ਨੂੰ ਇੱਕ ਦਿਨ ਡਾਕਟਰ ਹੋਰ ਹਸਪੀਟਲ 'ਚ ਰੱਖ ਲੈਂਦਾ ਫਿਰ ਕਿਆ ਕਰਦੇ ਹੈਂ, ਫਿਰ ਵੀ ਤਾਂ ਰੁਕਣੀ ਪੈਣਾ ਤਾਂ ਹੈਂ।
ਹੋਰ।
ਚਲੋ ਮਹਾਰਾਜ ਦੀ ਦਇਆ ਹੋ ਗਈ ਵੀ ਆਪਣੇ ਘਰ ਪਹੁੰਚ ਗਏ ਸਹੀ ਸਲਾਮਤ ਆ ਸਾਰਾ ਕੁਛ। ਤੇ ਹੁਣ ਆਪਾਂ ਨੇ ਤਾਂ ਇਸ਼ਨਾਨ ਕਰਨੇ ਨੇ ਜੀ, ਗੱਡੀ ਨੂੰ ਆਪਣੀ ਨੂੰ ਇਸ਼ਨਾਨ ਕਰਾਤੇ ਤੇ ਹੁਣ ਬੈਕ ਕੈਮਰਾ ਕਰਦਾ। ਸਾਰੀ ਫੈਮਿਲੀ ਮੇਰਾ ਮੂੰਹ ਲੱਗੀ ਵੀ ਦੇਖਣ ਬੈਠੀ ਹੈਂ ਵੀ ਇਹ ਕਿਹੜੀਆਂ ਗੱਲਾਂ 'ਤੇ ਲੱਗਿਆ ਪਿਆ। ਤੇ ਹੁਣ ਬੈਕ ਕੈਮਰਾ ਕਰਕੇ ਭਈ ਮੈਂ ਕਰਾਉਂਦਾ ਉਹਨਾਂ ਨਾਲ ਵੀ ਦੁੱਖ ਸੁੱਖ ਸਾਂਝੇ ਕਰਦੇ ਹਾਂ ਕੁਛ। ਇੱਕ ਥੋੜ੍ਹਾ ਜਿਹਾ ਮੇਰਾ ਟਾਈਮ ਚੱਲਦਾ ਜੀ ਮਾੜਾ, ਮੇਰਾ ਜਿਹੜਾ ਗੁੱਟ ਵਾਲਾ ਟਾਈਮ ਪੀਸ ਆ ਜੀ ਇਹਨਾਂ ਨੇ ਦੱਬ ਲਿਆ।
ਦੱਬੇ ਲਿਆ। ਹੁਣ ਜ- ਮੈਂ ਹੁਣ ਪਹਿਲਾਂ ਤਾਂ ਮੈਂ ਸੋਚੀ ਜਾਂਦਾ ਮੈਂ ਰਾਤ ਦਾ ਵੀ, ਪਹਿਲਾਂ ਮੈਂ ਆਹ ਕੈਮਰਿਆਂ ਨੂੰ ਦੇਖੀ ਗਿਆ ਵੀ ਇਹਨਾਂ ਕੈਮਰਿਆਂ 'ਚ ਰਿਕਾਰਡਿੰਗ ਹੋਊਗੀ, ਪਿੰਦਰੇ ਨੂੰ ਫੋਨ ਕਰੂੰਗਾ ਵੀ ਉਹਨੂੰ ਉਹਦੀ ਸਰਚ ਕਰ, ਸੀ I D ਕੱਢ ਵੀ ਕਿੱਥੇ ਗਏ ਕਿੱਥੇ ਨਹੀਂ। ਫਿਰ ਮੇਰੇ ਦਿਮਾਗ 'ਚ ਆਇਆ ਵੀ ਕੈਮਰਾ ਤਾਂ ਆ ਵੀ ਚੱਲਦਾ ਇੱਕ ਜਿਹੜਾ ਜਿਹਦੇ 'ਚ ਹੁਣ ਤੁਸੀਂ ਦੇਖਦੇ ਆ, ਵੀ ਇਹ ਕੈਮਰੇ 'ਚ ਮੈਂ ਦੇਖਿਆ ਉੱਦਣ ਜਦ ਡੈਡੀ ਨੂੰ ਮੈਂ ਹੌਸਪੀਟਲ ਨੂੰ ਲੈ ਕੇ ਗਿਆ ਜੀ, ਹੈਂ, ਵੀ ਉੱਦਣ ਮੇਰੇ ਗੁੱਟ ਪਰ ਹੈ ਨਹੀਂ ਤੀ ਘੜੀ, ਇਹਦਾ ਮਤਲਬ ਅਹ, ਇੱਥੇ ਹੀ ਆ। ਚੱਲ ਇਹ ਇਹ ਘੜੀ ਰੱਖ ਕੇ ਕਿਹੜੇ ਤਾਂ ਜ਼ਿਆਦਾ ਤਕੜੇ ਹੋ ਜੂਗੇ ਜੇ, ਜਾਂ ਮੈਂ ਨਹੀਂ ਉਹ ਘੜੀ ਨੂੰ ਮੈਨੂੰ ਨਹੀਂ ਤਕੜਾ ਕਰਿਆ ਹੈਂ, ਤਾਂ ਉਹ ਇਹਨਾਂ ਨੂੰ ਕਿਹੜੇ ਤਕੜਾ ਕਰ ਦੇਣਾ।
ਬਸ ਕਰੋ, ਬਸ ਕਰੋ। ਔਰ ਸੋਨੇ ਦੀ ਸੀ ਨਾ ਉਹ।
ਆਕੜੀ ਆ ਫਿਰ, ਚਾਹੇ ਚਾਂਦੀ ਦੀ ਚਾਹੇ ਸੋਨੇ ਦੀ, ਮੇਰੀ ਘਰ ਵਾਲੀ ਨੇ ਮੈਨੂੰ ਗਿਫਟ ਕਰੀ ਹੋਈ ਸੀ ਬਾਈ, ਮੈਨੂੰ ਸੋਨ ਹੀਰੇ ਮੋਤੀ ਜਵਾਹਰਾਤਾਂ ਨਾਲ ਤੇ ਵੀ ਉੱਪਰ ਤੇ ਘੜੀ ਉਹ, ਮੈਨੂੰ ਪਤਾ। ਇੱਕ ਮੈਂ ਰੋਂਦਾ ਨਹੀਂ ਹੈਗਾ ਹੈਂ, ਵੀ ਮੇਰੀ ਘਰ ਵਾਲੀ ਦਾ ਦਿੱਤਾ ਹੋਇਆ ਗਿਫਟ ਖੋ ਗਿਆ, ਹੁਣ ਕਿਆ ਕਰਾਂ, ਮੇਰੀ ਸਮਝ ਤੇ ਬਾਹਰ ਆ ਕਹਾਣੀ।
ਹਾਂ, ਮੈਂ ਮਰ ਜਾ, ਰੋਣਾ ਪਈ। ਹਾਂ,
ਮੈਂ ਹੁਣ ਨਾ ਮੈਨੂੰ ਐਂ ਲੱਗਦਾ ਵੀ ਮੈਨੂੰ ਪੇਟੀ ਅਲਮਾਰੀਆਂ ਸਾਰੀਆਂ ਬਾਹਰ ਕੱਢਣੀਆਂ ਪੈਣੀਆਂ। ਮੇਰੀ ਘਰ ਵਾਲੀ ਨੇ ਮੈਨੂੰ ਪਹਿਲੀ ਵਾਰ ਕੋਈ ਗਿਫਟ ਦਿੱਤਾ ਤਾਂ ਹੁਣ ਕਿਆ ਕਰੀਏ।
ਚੀਜ਼ ਆਪਣੀ ਟਿਕਾਣੇ ਰੱਖਣੀ।
ਆਏ।
ਬਸ ਆ ਦੇਖੀ, ਓਹੋ, ਲੋ ਪਿਆ ਵਿਚਾਰਾ।
ਰੀਤ ਰੋ ਪਿਆ ਵਿੱਕੀ।
ਘੜੀ ਖੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਰੀਤ ਕਿਹਨੇ ਮਾਰਿਆ
ਐਨੀ ਕਿੰਨੀ ਕੁ ਤੁਸੀਂ ਚੀਜ਼ ਨੂੰ ਸਾਂਭਦੇ ਹੋ?
ਹੈ?
ਮੈਂ ਨਹੀਂ, ਇੱਕ ਵਾਰ ਜੇ ਚੀਜ਼ ਕੋਈ ਖੋ ਜਾਵੇ ਬੰਦੇ ਨੂੰ ਐ ਭੁਲੇਖੇ ਜਿਹੇ ਤਾਂ ਪਈ ਜਾਂਦੇ ਆ, ਇਹੋ ਜਿਹੀ ਤਾਂ ਨਹੀਂ ਗੱਲ।
ਆਪੇ ਰੋ ਪਿਆ।
ਹਾਂ, ਮੇਰੀ ਆਦਤ ਹੈ ਜੀ, ਇਹ ਚੀਜ਼ ਕੱਢੇ ਖੋਹ ਰੱਖ ਲੈਣੀ ਬਸ।
ਹਾਂ
ਮੇਰੀ ਘੜੀ ਸਮਝੋ ਵੀ ਮੇਰੇ ਤੁਹਾਡੇ ਲੱਗੀ।
ਚਾਬੀ ਹੈ ਚਾਬੀ ਖੋਲਣੀ ਇਹਨੇ
ਨਹੀਂ, ਤੇਰੀ ਘੜੀ ਤੇਰੀ ਆ, ਮੇਰੀ ਘੜੀ ਮੇਰੀ। ਮੈਨੂੰ ਇੰਨਾ ਦਿਮਾਗ 'ਚ ਜ਼ਰੂਰ ਆ ਵੀ ਮੈਂ ਰਾਤ ਨੂੰ ਇਹ ਖੋਲ ਕੇ ਪੇਟੀ ਪਰ ਰੱਖੀ, ਹਾਂ, ਉਦੋਂ ਬਾਅਦ ਸਵੇ ਰੱਖਦੇ ਕਿਉਂ, ਮੈਂ ਗੱਡੀ ਦੀ ਚਾਬੀ ਵੀ ਉਰੀ ਰੱਖਦਾ ਕੱਢ ਕੇ, ਫੋਨ ਵੀ ਮੇਰਾ ਇੱਥੇ ਹੀ ਪਿਆ ਹੁੰਦਾ ਤੇ ਮੇਰਾ ਪਰਸ ਵੀ ਉਰੀ, ਉਹ ਪਰਸ ਵੀ ਮੇਰਾ ਹੁਣ ਜੇਬ 'ਚ ਨਹੀਂ।
ਇਹ ਤਾਂ ਤੁਹਾਡੇ ਖੋਣੇ ਤੇ।
ਮੈਡਮ ਜੀ, ਪਰਸ ਕਿੱਥੇ ਮੇਰਾ?
ਬਸ।
ਐ ਕਰੋ, ਕੱਲ ਨੂੰ ਐ ਨਾ ਕਹਿ ਦਿਓ ਵੀ ਮੈਂ ਵੀ ਖੋ ਗਿਆ।
ਸਾਰਾ ਕੁਝ
ਇਹ ਜਿੱਥੇ ਦੇਖਿਆ ਰੱਖ ਦਿੰਦਾ, ਮੁੜ ਕੇ ਨਹੀਂ ਵੀ ਚੱਕਣਾ।
ਨਹੀਂ, ਗੱਲ ਇਹ ਹੈ ਵੀ ਉਹ ਕੰਸ ਦਿੱਤਾ ਹੋਇਆ ਏਡਾ ਬੜਾ, ਪੇਟੀ ਦੇ ਚੀਜ਼ਾਂ ਰੱਖਣੀਆਂ ਜ਼ਰੂਰੀ।
ਹਾਂ ਹਾਂ, ਬਸ।
ਉਹ ਹੁਣ ਜਾਂ ਉਰੇ ਖੜਦਾ ਆ ਗਿਆ ਮੇਰੇ ਆਉਂਦੇ ਨੂੰ ਆ ਬੈੱਡ ਤਿਆਰ ਹੁੰਦਾ, ਡਬਲ ਗੱਦੇ ਵਿਛਾਏ ਹੁੰਦੇ ਏਡੇ ਏਡੇ ਮੋਟੇ, ਮੇਰੀ ਪਿੱਠ ਸਿੱਧੀ ਹੋ ਜਾਂਦੀ ਪੈ ਕੇ
ਡਬਲ ਕਰਦੇ ਪਿੱਠ ਦੁਖਣ ਲਾ ਦਿੰਦੇ ਆ, ਵਿਛਾਉਣਾ ਵੀ ਹਲਕਾ ਉਹ।
ਪਿੱਠ ਮੇਰੀ, ਅਹ, ਉਹ ਕਹਿੰਦਾ ਮੇਰੀ ਪਿੱਠ ਸਿੱਧੀ ਹੋ ਜਾਂਦੀ ਪੈ ਗਏ ਉੱਪਰ।
ਇਹ ਤੇਰੇ ਧਿਆਨ ਰੱਖੋ ਵੀ ਇਹ ਚੁਸਤ ਚੁਸਤ ਰਹੇਗਾ ਨਹੀਂ, ਸੁਸਤ ਹੋ ਜਾਣਾ।
ਹਾਂ, ਤੇ ਮੈਂ ਇੱਥੇ ਹੀ ਰੱਖ ਦਿੰਦਾ ਸਮਾਨ, ਪਤਾ ਨਹੀਂ ਉਹਨੇ ਪੇਟੀ ਖੋਲ੍ਹਣ ਲੱਗਿਆ ਉੱਧਰ ਗੇਰਤੀ ਕਿੱਧਰ ਗੇਰਤੀ, ਕਿੱਥੇ ਨਹੀਂ, ਹੁਣ ਇਹ ਤਾਂ ਪਰਮਾਤਮਾ ਜਾਣਦਾ।
ਹੈਂ।
ਦੱਸੋ ਟਾਈਮ।
ਤੇ ਹੁਣ ਮੈਂ ਬੈਕ ਕੈਮਰਾ ਘੁਮਾ ਕੇ ਜੀ ਮਿਲਾਉਂਦਾ ਬਾਕੀ ਫੈਮਿਲੀ ਮੈਂਬਰਾਂ ਨਾਲ ਵੀ ਆਦਾ। ਮੈਂ ਫੈਮਿਲੀ ਮੈਂਬਰ ਮੇਰੇ ਕੋਲੇ ਆ ਗਿਆ, ਇੱਕ ਆ ਵੀ ਆ ਗਿਆ। ਹੈ ਮੇਰਾ ਪੁੱਤ, ਤੂੰ ਮੇਰਾ ਸੋਹਣਾ ਪੁੱਤ ਆ, ਪਹਿਲਾਂ ਮੈਨੂੰ ਦੱਸ, ਹੈਂ ਸੋਹਣਾ ਪੁੱਤ ਆ ਤੂੰ?
ਜੂਸ।
ਜੂਸ ਤਾਂ ਪੀਣਾ ਪਹਿਲਾਂ, ਸਤਿ ਸ੍ਰੀ ਅਕਾਲ ਬਾਰੇ ਸਾਰਿਆਂ ਨੂੰ। ਹਾਂ, ਕਿਆ ਜੂਸ ਜਾਸ ਜੇ ਪੀਣੇ ਛੱਡ ਦੇ, ਤੇਰੀ ਹੋ ਜਾਣੀ ਕਟਾਈ ਜਿਹੜੀ ਤੂੰ ਜ਼ਿਆਦਾ ਚੌੜਾ ਕਰਦੀ ਏ। ਪੀਜ਼ਾ ਕਾਹਦੇ ਪੀਂਦਾ? ਜਿਹੜਾ ਗੰਦਾ ਬੱਚਾ ਹੁੰਦਾ ਨਾ, ਇੱਧਰ ਸੁਣ, ਜਿਹੜਾ ਗੰਦਾ ਬੱਚਾ ਹੁੰਦਾ ਉਹ ਜੂਸ ਪੀਂਦਾ ਨਹੀਂ ਹੁੰਦਾ, ਸੌਰੀ, ਉਹ ਜੂਸ ਪੀਂਦਾ ਹੁੰਦਾ, ਉਹ ਪੀਂਦਾ ਹੁੰਦਾ।
ਉਹ ਪੀਂਦਾ ਨਹੀਂ।
ਇੱਧਰ ਜਿਹੇ ਜੀ ਆਪ ਉਹ ਜੀ ਮੇਤੇ ਜ਼ਬਾਨ ਚੋਂ ਲਫ਼ਜ਼ ਕਢਵਾਈ ਜਾਂਦੀ ਹੈ।
ਹਾਂ, ਅਲਝਾਈ ਉਹਦੀ
ਨਹੀਂ, ਹੁਣ ਜੇ ਆਪਾਂ ਜਾਣ ਦੀ ਕਿਰਪਾਲਤਾ ਕਰੀਏ, ਘੜੀ ਤਾਂ ਨਹੀਂ ਲੱਭਣੀ
ਹਾਂ। ਘੜੀ ਦਾ ਹੁਣ ਚੱਲ
ਤੁਹਾਨੂੰ। ਮੈਂ ਕੋਈ ਨਾ ਇੱਥੇ ਹੁਣ ਮੈਂ ਜਾਂਦੀ ਜਾਂਦੀ ਖਮਾਣ ਤੋਂ ਵੀਹ ਕੁ ਰੁਪਏ ਵਾਲੀ ਹੋਰ ਦਵਾ ਦੂੰ, ਤੁਸੀਂ ਕਿਹੜਾ ਸਾਂਭਣੀ ਆ?
ਹੈ ਕਿ ਹੈ ਕਿੰਨੇ ਕੁ ਦੀ?
ਉਹ ਹੈਗੀ ਤੀ ਚੌਦਾਂ ਪੰਦਰਾਂ ਸੌ ਦੇ ਗੇੜ ਤੀ।
ਹਾਏ, ਪਾਤਾ ਘਾਟਾ ਗਰੀਬ ਨੂੰ। ਓਏ ਪੁੱਤ ਓਏ, ਪਾਪਾ ਦੀ ਘੜੀ ਖੋ ਗਈ, ਦੇਖੀ ਆ? ਹੈਂ ਹੈਂ ਪਾਪਾ ਦੀ ਘੜੀ ਦੇਖੀ ਤਾਂ ਮੈਂ ਕਿੱਥੇ ਕਿੱਥੇ ਦੇਖੀ? ਉਧਰ ਨੂੰ ਇਸ਼ਾਰੇ ਜੇ ਕਰਦੀ ਸੰਦੀਪ, ਹੈਂ, ਉਧਰ ਨੂੰ ਇਸ਼ਾਰੇ ਜੇ ਕਰ, ਕਿੱਥੇ?
ਹੋ ਗਈ ਕਿ ਕਿੱਧਰ ਨੂੰ? ਉਧਰ ਇੱਕ ਕਰੀਮ ਦੀ ਸੀਸੀ ਪਈ ਆ, ਇੱਕ ਕਾਲਾ ਹਿੱਟ ਪਿਆ।
ਹਾਂ। ਨਹੀਂ ਕਰਦੀ ਇਹਨੂੰ ਜਾਂ ਤਾਂ ਇਹਨੂੰ ਭੁਲੇਖਾ ਕਾਸੇ ਦਾ ਦੇਖ ਤਾਂ।
ਹਾਂ,
ਮੈਨੂੰ ਬੈਕ ਕੈਮਰਾ ਘੁਮਾਉਣ ਦਿਓ ਜੀ ਇੱਕ ਵਾਰ।
ਦੇਖ ਲੈਨੀ ਆ।
ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸੁਰਿੰਦਰ, ਮੇਰੀ ਮੈਂ- ਘੜੀ ਤੇਰੇ ਗੁੱਟ ਪਰ ਨਹੀਂ ਲੱਗਣੀ ਹੈਗੀ, ਐਡੀ ਡਸੀ ਨਹੀਂ ਹੈਗੀ
ਨਹੀਂ ਕੁੜੇ, ਮੇਰੇ ਘਰ ਵਾਲੇ ਦੀ ਘੜੀ ਦੇਖੀ ਆ?
ਨਹੀਂ ਭਾਜੀ, ਮੈਨੂੰ ਛੱਡ ਜੋ, ਕੋਈ ਨਾ, ਮੇਰਾ ਘਰ ਵਾਲਾ ਲਾ ਲੂ ਆ ਕੇ।
ਭਲੇ। ਤੇਰਾ ਘਰ ਵਾਲਾ ਤਾਂ ਮੈਨੂੰ ਕਹਿੰਦਾ ਕਿਆ ਚਾਹੀਦਾ ਦੱਸ ਜੀਜੇ, ਕਹਿੰਦਾ ਰਾਤ ਦਾ ਬੋੜਾ ਲੱਗਿਆ ਵਾ ਮਨ ਮੇਰੇ ਪਰ ਨੂੰ।
ਹਾਂ, ਘਰ ਵਾਲਾ
ਉਹ ਕਹਿੰਦਾ ਤੂੰ ਦੱਸ ਜੀਜੇ, ਕਹਿੰਦਾ ਕਿੰਨਾ ਨੰਬਰ,
ਗਿਰ ਜੂੰਗੀ, ਗਿਰ ਜੂੰਗੀ, ਗਿਰ ਜੂੰਗੀ।
ਕੋਈ ਨਾ, ਛੱਡ ਜੋ, ਕੋਈ ਨਾ।
ਕਹਿੰਦਾ ਤੇਰੇ, ਕਹਿੰਦਾ ਕੱਪੜੇ ਕੁੱਪੜੇ ਕਿੰਨੇ ਨੰਬਰ ਆਉਂਦੇ, ਉਹਦੇ ਵੀ ਨਹੀਂ ਆਉਣਾ ਤੇਰੇ ਤੇ ਵੀ ਮੋਟੂ ਰਾਮ ਆ ਉਹ। ਹਾਂ, ਨਾਲੇ ਪਤਾ ਹੈ।
ਉਹ ਰਹਿ ਗਿਆ ਤਾਂ ਭੇਜਣਾ
ਹਾਂ,
ਨਾ ਤੇਰਾ ਘਰ ਵਾਲਾ ਕੁੜੇ ਬਾਹਰ ਗਿਆ ਵੇ, ਤੂੰ ਕੱਪੜੇ ਘਸੇ ਹੋਏ ਪਾਈ ਫਿਰਦੀ ਆ।
ਦੱਸੇ।
ਮੈਂ ਮੈਂ ਕਿਹਾ ਚੱਲ ਨਣਦ
ਘਰ ਦੇ ਕੱਪੜੇ ਇਹੋ ਜਿਹੇ ਹੁੰਦੇ ਆ।
ਨਹੀਂ, ਇਹ ਜ਼ਿਆਦਾ ਘਸ ਗਏ ਕੁਛ।
ਦਵਾ ਦੂਗੀ।
ਕਿਆ ਕਹਿੰਦੀ?
ਮੈਂ ਕਿਹਾ ਨਣਦ ਦਵਾ ਦੂਗੀ, ਦਿਖਾਈਏ ਨਾ ਬਈ ਅਸੀਂ ਗਰਮੀਆਂ 'ਚ ਪਤਲੇ ਕੱਪੜੇ ਪਾਉਣੇ ਆ।
ਹਾਂ ਹਾਂ, ਨਾ ਨਾ ਠੀਕ ਹੈ, ਚਾਹੀਦਾ ਘਰ ਦੇ ਕੱਪੜੇ ਤਾਂ ਘਰ ਦੇ ਹੀ ਹੁੰਦੇ ਆ। ਹੁਣ ਉਹੀ ਮੇਰੇ ਕੇ ਕੈਮਰੇ ਨੂੰ ਦੇਖ ਕੇ ਟੌਰ ਕੱਢੀ ਜਾਵੇ, ਕਿਆ ਫਾਇਦਾ?
ਭਾਜੀ ਪੈਂਦੇ ਨਹੀਂ ਹੈਗੇ।
ਹਾਂ।
ਨਾ ਟੌਰ ਵੀ ਕੱਢੀ ਦੀ ਆ, ਜਿੱਥੇ ਜਾਣਾ ਦਾ ਉੱਥੇ ਟੌਰ ਵੀ ਕੱਢੀ ਦੀ ਆ।
ਨਵੇਂ ਪੈਂਦੇ ਨਹੀਂ ਗਰਮੀ ਚ।
ਇਹਦਾ ਬੂਟ ਫੜ ਲਾ, ਕਿਆ ਕਰਦੀ ਲੈ।
ਮੈਂ ਕਿਆ ਕਰਾਂ ਤੁਹਾਡੀ ਧੀ।
ਇਹ ਪੁੱਤ, ਇਹ ਹੱਥਾਂ 'ਚ ਪਾਉਣ ਵਾਲੀ ਚੀਜ਼ ਹੈ ਨਾ, ਸੌਰੀ ਪੈਰਾਂ 'ਚ। ਹਾਏ ਮੇਰਾ ਦਿਮਾਗ, ਇਹ ਲੈ ਲੈ ਦਿਮਾਗ ਹਿਲਾਤਾ ਜੀ ਮੇਰਾ, ਘੜੀ 'ਚ ਦਿਮਾਗ ਫਸਿਆ ਪਿਆ ਹੈ ਵੀ ਮੇਰੀ ਘੜੀ ਖੋ ਗਈ। ਇਹ ਪੁੱਤ ਪੈਰਾਂ 'ਚ ਪਾਉਣ ਵਾਲੀ ਚੀਜ਼ ਹੈ, ਹੱਥਾਂ 'ਚ ਨਹੀਂ ਪਾਉਣ ਵਾਲੀ।
ਤੈ ਹੱਥਾਂ 'ਚ ਪਾਉਣੇ ਵਾਲੀ ਆ ਪੁੱਤ, ਪੈਰਾਂ 'ਚ ਨਹੀਂ ਪਾਉਣੇ ਵਾਲੀ।
ਹਾਂ,
ਨਵੇਂ ਕਈ ਜਗ੍ਹਾ ਬਦਲਦੇ ਨੇ।
ਡੈਡੀ ਯਾਰ ਮੇਰਾ ਇਹਨਾਂ ਨੇ ਦਿਮਾਗ ਹਿਲਾਤਾ
ਮੈਂ ਕੁੱਟਣੀ।
ਦਿਮਾਗ ਹਿੱਲਿਆ।
ਹੁਣ। ਹੁਣ ਐ- ਇੰਨਾ ਨਹੀਂ ਇਹ ਦੇਖਦੀ ਹੈਗੀ ਵੀ ਰੀਤ ਇੱਧਰ ਨੂੰ ਇਸ਼ਾਰਾ ਜਿਹਾ ਕਰਦੀ ਤੀ ਵੀ ਦੇਖ ਲਵੇ ਉੱਠ ਕੇ।
ਮਾਮੀ ਥੱਪੜ ਕਿੱਦਾਂ ਮਾਰੂਗੀ?
ਹਾਂ
ਆ ਸਾਡੀ ਮਾਤਾ ਦੀ ਫੋਟੋ ਆ ਜੀ।
ਕੁਲਵੰਤ ਕੌਰ ਬੀਬੀ।
ਹਾਂ, ਇਹ ਗਏ ਸੀ ਕਰੋਨਾ ਕਾਲ ਦੇ ਵਿੱਚ। ਹੈਂ, ਚੱਲ ਕੋਈ ਨਹੀਂ, ਹੁਣ ਤੂੰ ਸੀਰੀਅਸ ਨਾ ਹੋ ਜੀ।
ਹਾਂ।
ਹਾਂ, ਤੂੰ ਤੇ-
ਉਹ ਕਈ ਵਾਰ ਯਾਦ ਬਹੁਤ ਆਉਂਦੀ ਮੈਨੂੰ।
ਲੈ ਜਾ ਕਰਕੇ ਕਿਆ ਕਰੇ ਮੁੜ ਕੇ ਆਵੇ ਨਾ ਜਾਵੇ।
ਆਉਂਦੀ ਹੁੰਦੀਆਂ ਮਾਵਾਂ ਯਾਦ ਆਉਂਦੀ ਹੁੰਦੀਆਂ। ਲੈ ਉਹ ਤੂੰ ਸ- ਸਦੈਣ ਕਾਹਨੂੰ ਹੋ ਗਈ ਤੂੰ, ਉਹੀ ਸਾਰਾ ਨਾ ਮੂਡ ਖਰਾਬ ਕਰੂੰਗੀ।
ਹਾਂ।
ਐਦਾਂ ਨਹੀਂ ਕਰੀਦਾ ਹੁੰਦਾ। ਘੜੀ ਦੇਖ ਤੂੰ, ਲੈ
ਇਹ ਘੜੀ ਦੇਖ
ਮੂਡ ਹੀ ਖਰਾਬ ਗਿਆ।
ਘੜੀ ਦੇਖ ਲੈ ਤੂੰ ਹੀ ਨਾ ਰੋ।
ਇਹਨਾਂ ਦਾ ਡੈਡੀ ਵੀ ਰੋਣ ਲਾਤਾ।
ਲੈ ਉਹ ਬਸ ਯਾਰ, ਤੁਸੀਂ ਤਾਂ ਕਿੱਧਰ ਵਾ ਮਾਤਾ ਦੇ ਦਰਸ਼ਨ ਕਰਾਏ ਵਾ ਸਾਰੀ ਇੱਕ ਤੁਸੀਂ ਧੱਕਾ ਭਰ ਕੇ ਖੜ ਗਏ।
ਚੁੱਪ ਕਰ ਜਾ। ਹੋ ਜਾਂਦਾ।
ਦੇਖ, ਹਾਂ ਹੋ ਜਾਂਦਾ, ਚੱਲ ਕੋਈ ਨਹੀਂ।
ਘੜੀ ਨਹੀਂ ਮਿਲਣੀ ਭਾਜੀ ਤੁਹਾਨੂੰ।
ਵਾਹਿਗੁਰੂ। ਟਾਂ ਟਾਂ ਟਾਂ।
ਇਹ ਤਾਂ ਮੈਨੂੰ ਲੱਗਦਾ ਸਰਿੰਦਰ ਨੇ ਲੁਕੋ ਲਈ।
ਉਹ ਅਸੀਂ ਲੁਕੋਈ, ਸਾਡੇ ਕੰਮ ਆਊਗੀ।
ਹਾਂ ਡੈਡੀ, ਕਾਹਦੀ ਕਾਪੀ ਆ?
ਇਹ ਡੈਡੀ ਦੀ ਡੈਰੀ।
ਡੈਰੀ ਹੈ ਨਾ।
ਅੱਛਾ।
ਕਹਿੰਦੀ ਮੇਰੀ ਆ, ਦੱਬਣ ਨੂੰ ਫਿਰਦੀ ਆ।
ਹਟ ਜਾ।
ਉਹਨੂੰ ਦੇ ਦੇ।
ਟਾ ਟਾ ਟਾ।
ਇਹ ਪੇਟੀ ਪੇਟੀ ਕਰੀ ਗਏ, ਫੋਟੋਆਂ ਦੇ ਪਿੱਛੇ ਆ।
ਭਾਜੀ ਸਾਨੂੰ ਕਰ ਦੋ।
ਲੈ
ਹਾਂ
ਇਹ ਤਾਂ ਤੁਹਾਡੀ ਸੱਸ ਨੇ ਸਾਂਭੀ ਹੋਈ ਸੀ,
ਹਾਂ
ਕੁਛ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਪਿੱਛੇ ਦੀ
ਹਾਂ।
ਲੈ।
ਹੈਨਾ,
ਵੈਸੇ ਇੱਕ ਗੱਲ ਨਾ, ਤੁਸੀਂ ਨਾ ਆ ਜਿਹੜੀਆਂ ਫੋਟੋਆਂ ਇਹਨਾਂ ਨੂੰ ਉੱਚੇ ਥਾਂ ਲਾਓ ਥੋੜ੍ਹੀਆਂ ਜਿਹੀਆਂ।
ਇੱਥੇ ਲੱਗਣੀ ਚਾਹੀਦੀ ਹੈ।
ਹਾਂ, ਇਹ ਉੱਚੇ ਥਾਂ, ਜਿਹੜੀਆਂ ਤੁਹਾਡੀਆਂ ਆਪਣੀਆਂ ਫੋਟੋਆਂ ਉਹਨਾਂ ਨੂੰ ਥੱਲੇ ਰੱਖੋ ਕੁਝ। ਉਧਰ ਧੂਫ ਬੱਤੀ ਕਰਦੀ ਹੈ ਸਰਿੰਦਰ, ਤੂੰ ਆਪਣੇ ਕਮਰੇ 'ਚ ਇਹ ਬਾਬਿਆਂ ਦੀਆਂ ਫੋਟੋਆਂ ਉੱਥੇ ਲੈ ਜਾ।
ਹਾਂ, ਦੋਹੇ ਆ ਵਾਲੀ ਵੀ ਉਹ ਵਾਲੀ।
ਹਾਂ ਹਾਂ। ਆ ਬੀਬੀ ਯਾਰ, ਆਹ ਤੁਹਾਡੇ ਨਾਨੇ ਦੀ ਫੋਟੋ ਕਿਹਦੀ?
ਨਾਨਾ ਜੀ ਦੀ ਮੰਮੀ ਕਹੀਦਾ, ਬੀਬੀ ਨਹੀਂ ਹੈਗੀ।
ਉਹ ਅਸੀਂ ਬੀਬੀ ਉਹ ਕਹਿੰਦੇ ਹੁੰਦੇ ਸੀ ਆਪਣੀ ਮਾਤਾ ਨੂੰ।
ਅਸੀਂ ਵੀ ਬੀਬੀ ਹੋ ਗਏ।
ਮੈਂ
ਹਾਂ, ਤਾਂ ਕਰਕੇ ਬੀਬੀ ਕਿਹਾ ਹੋ ਗਿਆ। ਕੋਈ ਨਹੀਂ, ਲਾ ਲਾ ਦੇ, ਲਾ ਦੇ, ਇਹ ਲਾ ਦੇ, ਮੇਰੇ ਹੱਥ ਪਰ ਲਾ ਦੇ।
ਹਾਂ, ਇਹ ਲੈ ਲਿਆ ਹਮ ਆਈ ਬਾਤ ਇਹ ਚਾਹੀਦੇ ਨਹੀਂ।
ਭਾਜੀ ਘੜੀ ਮਿਲ ਗਈ।
ਇਹ ਲੈ, ਓਹੋ, ਪਾਲਟੀ ਹੋ ਗਈ ਅੱਜ ਤਾਂ।
ਜੇ ਛੱਡ ਜਾਂਦੇ ਤਾਂ ਗਿਆ ਤਾਂ।
ਇਹਦਾ ਮਤਲਬ ਦਾਲ 'ਚ ਕਾਲਾ ਆ ਕੁਛ, ਕਿ ਸਾਲੀ ਦਾਲੇ ਕਾਲੀ ਆ ਸਾਰੀ ਉਹ।
ਇਹ ਪੇਟੀ ਤੇ ਹੀ ਪਈ ਸੀ ਵੀ ਇਹਨਾਂ ਦਾ ਉੱਤੇ ਹੱਥ ਨਹੀਂ ਜਾ। ਇਹ ਮੈਨੂੰ ਲੱਗਦਾ ਰੀਤ ਨੇ ਦੇਖ ਲਈ ਹੋਣੀ, ਮਾਮੀ ਰੱਖਦੀ।
ਹਾਂ, ਕਿਆ
ਮੈਨੂੰ ਆਪ ਆਇਓ ਲੱਗਦਾ।
ਰੀਤ ਨੇ ਨਾ ਮਾਮੀ ਰੱਖ ਲਈ, ਦੇਖ ਲਈ ਹੋਣੀ ਆ।
ਅਰੇ ਤਾਂ ਕਿਹਨੇ ਰੱਖੀ ਤੇ ਘੜੀ?
ਹੱਥ ਕਰੀ ਗਿਆ ਦੇਖ।
ਹਾਂ, ਉਧਰ ਨੂੰ ਸਾਰੇ ਕਰਕੇ ਨਿਆਣੇ ਬਹੁਤ ਸਮਝਦਾਰ ਹੋ ਗਏ।
ਹਾਂ, ਦੇਖ
ਹਾਂ,
ਹਾਂ,
ਉਂਗਲੀ ਕਰੀ ਜਾਂਦੀ ਹੈ।
ਹੂੰ,
ਸਹੀ ਗੱਲ ਆ।
ਪਤਾ ਹੁੰਦਾ
ਸਮਝਦੀ ਕੁਛ ਨਾ ਕੁਛ। ਹੂੰ, ਕਿਆ ਦੇਖਿਆ ਪੁੱਤ? ਲੈ ਲੈ,
ਆ ਲੈ, ਇਹਨੇ ਗਿਰਨਾ।
ਯੋਗਾ ਕਰਦੀ ਆ।
ਇਹ ਮੋਰ ਬਣਨ ਨੂੰ ਫਿਰਦੀ ਹੈ।
ਇਹ ਪੁੱਤ ਬੈੱਡ ਨਹੀਂ ਹੈਗਾ ਆਪਣਾ, ਬੈੱਡ ਨਹੀਂ ਹੈਗਾ, ਡਬਲ ਬੈੱਡ ਆ।
ਇਹਦਾ ਗੱਦਾ ਪਤਾ ਕਿੰਨਾ ਸਟਰੋਂਗ ਆ, ਆਹ ਪਤਾ ਸੱਟ ਤੇਰੇ ਜਮੀ ਨਹੀਂ ਲੱਗਣੀ ਹੈਗੀ।
ਨੌ ਵੀ ਨਹੀਂ ਲੱਗਣਾ ਸਾਟੀ, ਨੌ ਵੀ ਨਹੀਂ ਹੋਣਾ।
ਹੈਂ, ਸੋਹਣਾ ਹੈ? ਕਿਹਦਾ ਹੈ?
ਹੈ।
ਤੇਰਾ? ਛਿੰਦੋ ਮਾਮੀ ਦਾ? ਓਏ ਮਾਮੀ ਦਾ। ਚੱਲ ਨਾਨੂ ਨੂੰ ਪਾਰੀ ਕਰ ਲਾ, ਫਿਰ ਚੱਲੀਏ ਆਪਾਂ।
ਬੂਟ ਪਾ ਲਾ ਮਾਮੀ ਤੇ ਬੂਟ ਪਾ ਲਾ ਮੇਰੇ।
ਮਾਮੀ ਨੂੰ ਕਹ ਬੂਟ ਪਾ ਦੇ, ਬੂਟੂ ਪਾ ਲਓ।
ਚੱਲੀਏ ਫਿਰ ਹਾਂ, ਚੱਲੀਏ ਪੁੱਤ।
ਜਾਣਾ ਨਹੀਂ ਫਿਰ? ਸੁੱਖੋ ਮੰਮਾ ਰੋ- ਰੋਂਦੀ, ਸੁੱਖੋ ਮੰਮਾ ਕਹਿੰਦੀ ਰੀਤ ਨਹੀਂ ਆਈ ਹੈਗੀ। ਚੱਲ ਪਾ ਬੂਟ, ਛੇਤੀ ਕਰ। ਉਹਦੇ ਉੱਪਰ ਪੈ ਕੇ ਰੁੜਦੀ ਆ ਆਪਣੇ ਆਪ 'ਚ, ਜੂਸ ਦੀ ਬੋਤਲ ਉੱਪਰ ਪੈ ਕੇ ਰੁੜਦੀ ਆ। ਲੈ,
ਇਹਨੂੰ ਨਵੇਂ ਨਵੇਂ ਚੱਜ ਬਣੀ ਕਿੱਥੇ ਤੋਂ ਸਿੱਖਦੀ ਐ।
ਰੀਤ ਲੈ ਪਾਵਾਂ ਪੁੱਤ,
ਚੱਜ ਦਾ ਜਿਹੜਾ ਸਿੱਖਣੇ ਤੇ ਸਿੱਖ ਗਈ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਬੂਟ ਪਾਵਾਂ,
ਤੁਸੀਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਡੈਡੀ ਦੀ।
ਬਸ ਠੀਕ
ਚੱਲ ਫਿਰ ਹੁਣ ਬੁਲਾਤੀ, ਫਿਰ ਕਿਆ ਹੋ ਗਿਆ ਯਾਰ?
ਆ, ਇੱਕੋ ਗੱਲ
ਹੁਣ ਘੜੀ ਨਾਲ ਜ਼ਿਆਦਾ ਹੀ ਹੱਥ ਐ ਆਉਂਦਾ।
ਮੈਂ ਘੜੀ ਦਾ ਜਾਂ ਕੋਈ ਚੀਜ਼ ਬਣ ਗਈ
ਆਇਆ ਵੇ ਘੜੀ ਮਿਲ ਗਈ ਗਰੀਬ ਦੀ, ਹੋਰ ਰੱਬ ਚਾਹੀਦਾ।
ਲੈ ਪੁੱਤ ਪਾਵਾਂ।
ਨਾ, ਉਹ ਹੱਥ ਹੀ ਬਣ ਜਾਂਦੀ।
ਹੈਂ, ਹਾਂ, ਲੈ ਪਾ ਪਾ ਬੂਟ ਬਾਟ ਪਾ ਉਹਦੇ।
ਉਹਦੇ ਪਾਉਣ ਲੱਗੇ ਸੁਰਿੰਦਰ, ਮੈਂ ਆਪਣੇ ਡੈਡੀ ਕੋ ਬਹਿ ਜਾ।
ਹਾਂ,
ਬੱਚਿਆਂ ਨੂੰ ਜਾਣਾ ਨਹੀਂ ਹੁਣ, ਤੁਸੀਂ ਜਾਣਾ?
ਥੱਪੜ ਕਿੱਥੇ ਵੱਜੂਗਾ ਫਿਰ?
ਜਾਣਾ।
ਚਲੋ, ਬਹੁਤ ਟਾਈਮ ਹੋ ਗਿਆ।
ਇੱਥੇ ਕੌਣ ਮਾਰੇ ਕਰਦਾ?
ਮੈਂ ਤਾਂ ਰਾਤ ਤੇ ਤਿਆਰ ਹੋਇਆ ਤਾਂ ਡੈਡੀ ਨੇ ਰਾਤ ਰੱਖ ਲਿਆ ਮੈਨੂੰ, ਕਹਿੰਦਾ ਨਹੀਂ ਪੁੱਤ ਅੱਜ ਰਹਿ ਜਾ ਕਹਿੰਦਾ।
ਮਾਮੀ ਮਾਰੇ ਕਰਦੀ ਤੇ ਤੂੰ ਵੀ ਆ
ਫਿਰ ਕਰਮ ਮੈਂ ਖਾਣਾ ਪੀਣਾ ਸਾਰਾ।
ਹਾਂ,
ਦਸ ਵੱਜ ਗਏ,
ਦਸ ਵੱਜ ਗਏ ਤਾਂ ਨੌ ਵਜੇ ਦਾ ਟਾਈਮ ਦਿੱਤਾ ਹੋਆ ਤਾਂ
ਕਿਆ
ਚਲੋ ਚੱਲੀਏ।
ਤਾਂ ਹੀ ਫੋਨ ਆਈ ਜਾਂਦੇ।
ਚਲੋ
ਵੰਡਣੀ ਮੈਂ ਗੱਲ ਪਰ।
ਡੈਡੀ ਬਾਹਰ ਨੂੰ ਹੀ ਆ ਜਾਓ।
ਚਲੋ ਚਲੋ।
ਹਾਂ, ਕਿਆ ਕਹਿੰਦੀ?
ਮੈਂ ਤੇਰਾ ਵੱਢੂੰਗੀ, ਤੂੰ ਮੇਰਾ ਕਿੱਥਾ ਵੱਢੂੰਗੀ?
ਮੈਂ ਤੇਰਾ ਕਹਿੰਦੀ ਦੰਦੀ ਵੱਢੂੰਗੀ ਹੱਥ ਪਰ।
ਹੱਥ ਪਰ। ਅੱਛਾ, ਮਾਮੀ ਨਾਲ ਪੰਗੇ।
ਉਦਣ ਸਵੇਰੇ ਉੱਠੀ ਪਰਸੋਂ ਉੱਥੇ ਹਸਪੀਟਲ 'ਚ, ਕਹਿੰਦੀ ਆਪਾਂ ਚੱਲੀਏ ਸ਼ਿੰਦਰ ਕੋਲ।
ਹਾਂ, ਉੱਥੇ ਤਾਂ ਤੰਗ ਆ ਗਈ ਤੀ ਬਹੁਤ।
ਹਾਂ,
ਇਹਨੂੰ ਦਵਾਈ ਦੇ ਕੇ ਕੁਛ ਉੱਥੇ ਆਪਾਂ ਉੱਤਰ ਨਹੀਂ ਤੇ ਦਿੰਦੇ ਇਹਨੂੰ, ਭੱਜਣ ਨੱਠਣ ਨਹੀਂ ਤੇ ਦਿੰਦੇ।
ਪਾਰੀ ਕਰੀ।
ਪਾਰੀ ਕਰੀ ਫਿਰ ਚੀਜ਼ੀ ਖਾਊ।
ਉੱਥੇ ਕਾਇਦੇ ਚ ਸੀ।
ਫਿਰ ਪਾਰੀ ਕਰੀ।
ਹਾਂ, ਉਰੇ ਆਜ਼ਾਦੀ ਹੈ, ਇੱਥੇ ਆਜ਼ਾਦੀ ਹੈ ਇਹਨੂੰ।
ਇੱਥੇ ਕੱਲ੍ਹ ਹੀ ਗੱਲ ਮੈਂ ਛੱਡੇ ਕੋ ਜਾਵਾਂ।
ਨਾ ਪੁੱਤ ਮਾਮੀ ਆ।
ਹਾਂ,
ਹਾਂ, ਚੱਲ
ਚਲੋ
ਇੱਥੇ ਕੱਲ੍ਹ ਹੀ ਕਰਦੀ ਸੀ।
ਜੱਸੋ
ਆ ਜਾਓ ਬਾਹਰ ਨੂੰ ਡੈਡੀ।
ਚਲੋ ਚਲੋ,
ਕਹ ਪਲੀਜ਼ ਜੂਸ ਦੇ।
ਚੱਲ ਆ ਸੰਦੀਪ, ਡਿੱਗੀ ਇਹਦੀ ਖਾਲੀ ਕਰਨੀ ਪੈਣੀ ਤੈਨੂੰ।
ਹੈਂ
ਮਾਂ, ਗੱਡੀ ਦੀ ਡਿੱਗੀ ਖਾਲੀ ਕਰਨੀ ਪੈਣੀ ਆ, ਉਹਦੇ 'ਚ ਡਿੱਗੀ 'ਚ ਰੱਖਣਾ ਸਮਾਨ।
ਕਾਹਤੇ? ਲੈ ਹੁਣ ਇੰਨਾ ਸਮਾਨ ਡਿੱਗੀ ਚ ਬਣੀ, ਮੈਂ ਕਿੱਥੇ ਕੱਢ ਕੇ ਰੱਖੂੰਗੀ? ਤੁਸੀਂ ਵੀ ਬਸ
ਆਹ ਦੇਖ ਇੱਧਰ ਸਮਾਨ ਦੇਖ।
ਬੱਲੇ, ਆਹ ਕਦ ਇਕੱਠਾ ਕਰ ਲਿਆ ਤੁਸੀਂ?
ਇਹ ਜੱਸਾ ਬਾਈ ਸਾਡਾ ਆਹ ਜੀ, ਆਹ ਬੂਟਾ ਉਹਦਾ, ਇਹ ਤੁਹਾਡਾ ਕਿਆ ਕਹਿੰਦੇ ਤੇਰਾ ਬੇਲਾਂ ਦਾ ਬੂਟਾ, ਉਹ ਦੁਪਹਿਰ ਖਿੜੀ ਦੇ ਕਈ ਪ੍ਰਕਾਰ ਦੇ ਰੰਗ, ਤੇ ਇੱਕ ਘੀਆ ਦੀ ਬੇਲ ਆ।
ਤੌੜੀ 'ਚ ਕੱਢ ਕੇ ਦੇਤੀ ਹੂੰ।
ਤੌੜੀ 'ਚ ਨਹੀਂ, ਵਿੱਚੇ ਆ, ਵਿੱਚੇ ਆ ਉਹ ਕੁੰਡੀ ਜੀ ਵਿੱਚੇ ਆ, ਗਮਲੇ 'ਚ ਲਾਈ ਵੀ ਆ।
ਕੁੰਡੀ 'ਚੋਂ ਕੁੰਡੀ।
ਗਮਲੇ ਤੇ ਹੈ ਆਏ ਵਿਚਾਲੇ ਰੱਖ ਲੂ।
ਹਾਂ,
ਉਹ ਕਿੰਨੇ ਸੋਹਣੇ ਫੁੱਲ ਨਿਕਲੇ ਆ।
ਉਹੀ ਹੈ,
ਇਹਦੇ ਨਾਲ ਦੀ ਪਟਾਈ ਹੈ ਮੈਂ ਸਾਰੇ ਚਿੱਟੇ ਆ, ਇੱਧਰਲੀ ਸਾਈਡ ਚਿੱਟੀ ਆ, ਆਹ ਦੂਏ ਆ।
ਉਹ ਚਿੱਟਿਆ ਦੂਏ ਦਾ।
ਦੇਖੀ ਦੱਸ ਹੁਣ ਆਹ ਇੰਨਾ ਸਮਾਨ ਕਿਵੇਂ ਕੱਢੂੰਗੀ?
ਇਹ ਤਾਂ ਕੱਢਣੀ ਪੈਣਾ ਜੀ ਇਹਨੂੰ।
ਬਸ।
ਇੱਥੇ ਮੂਹਰਲੀ ਸੀਟ ਪਰ ਰੱਖ ਦੇ, ਮੂਹਰਲੀ ਸੀਟ ਪਰ ਕਿਹੜੇ ਜਗ੍ਹਾ ਹੋਣੀ ਹੈ? ਹੈਗੀ ਹੈ, ਖਾਲੀ ਹੋ ਪਈ ਆ।
ਉਹ ਮੂਹਰੇ ਰੱਖਿਆ ਹੋਇਆ ਸਮਾਨ, ਮੈਂ ਕਿਹਾ ਕੱਢਣਾ ਸੌਖਾ ਰਹੂਗਾ।
ਅੱਛਾ, ਹਾਂ,
ਉਹ ਵੀਰ ਜੀ ਦਾ ਟਿਫਨ।
ਉੱਥੇ ਵਾਲਾ ਦਾ ਨਾ, ਚੱਲ ਇਹਨੂੰ ਵੀ ਰੱਖ ਉੱਧਰ।
ਹੂੰ
ਚੱਕ ਉਹਨਾਂ ਨੂੰ, ਉਹਨਾਂ ਨੂੰ ਬੂਟਿਆਂ ਨੂੰ ਜਾ ਕੇ ਗੱਡਣਾ ਪੈਣਾ ਹੁਣ। ਦੁਪਹਿਰ ਖੜੀ ਵਾਲੇ ਤਾਂ ਚੱਲ ਜੂਗੇ।
ਉਹ ਚੱਲੇ ਭਾਈ,
ਹਾਂ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਕਿਵੇਂ ਆ ਫਿਰ ਸਿਹਤ?
ਬਸ ਠੀਕ ਹੈ ਫਿਰ।
ਕਾਇਮ ਹੈ ਕਿਆ
ਹਾਂ ਹਾਂ,
ਸਰਪੰਚ ਸਾਹਿਬ ਆਏ ਹੁਣ।
ਉਹ ਬਾਬਾ ਮੈਨੂੰ ਕਿਹਾ ਸਰਪੰਚ ਬੰਚ।
ਹਾਂ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਨਾ ਜਾਂ ਮੁੰਡਾ ਸਰਪੰਚ ਬਣੂਗਾ ਫੇਰ ਬਾਅਦ ਚ ਕਹੀ ਹੈ ਬਾਪੂ, ਕਹ ਜੇ ਮੁੰਡਾ ਮੇਰਾ ਸਰਪੰਚ ਬਣੂਗਾ ਫੇਰ ਬਾਅਦ ਚ ਸਰਪੰਚ ਕੀ, ਹਜੇ ਨਹੀਂ, ਹਜੇ ਤਾਂ ਕੁਛ ਨਹੀਂ ਪਤਾ ਕਿੱਧਰ ਕਿਆ ਚੱਲਣਾ।
ਸਾਰੇ ਸਰਪੰਚ ਹੋਈ ਉਹ ਸਰਪੰਚ ਆਪ ਦਾ ਖਬਰਾਂ ਕਿੱਧਰ ਮੁੰਡਾ ਮੁੜਨਾ।
ਹਾਂ, ਕਿਹਨੇ ਮੱਲ ਮਾਰਨੀ, ਕਿੱਧਰ ਮਾਰਨੀ। ਚੱਕ ਚੱਲ
ਹਾਂ
ਲੈ ਚੱਕ।
ਕੋਈ ਪਤਾ ਨਹੀਂ।
ਹਾਂ,
ਆ, ਚੱਕ ਕੇ ਸਮਾਨ ਵਿੱਚ ਰੱਖ ਲਓ ਜੀ।
ਬੇਲ
ਇਹ ਬੇਲ ਮੈਂ ਲਾ ਲੈਣੀ ਇੱਥੇ, ਕਹਿੰਦੇ ਸਾਡੇ ਕੋਲ ਬਥੇਰੀਆਂ ਪਹਿਲਾਂ ਹੀ।
ਵਧੀਆ ਵਧੀਆ।
ਹਾਂ,
ਚਲੋ ਲਿਆ ਸਾਗ
ਟਕਾ ਕੇ ਸਾਈਡ ਪਰ ਨੂੰ ਰੱਖੀ। ਬਸ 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 ਬਸ, ਬਾਪੂ ਨੂੰ ਸਾਗ ਖਿਲਾਓ, ਛੇਤੀ ਕਰੋ। ਆ ਚਲੋ ਵੀ,
ਰਾਤ ਦਾ ਜੱਗੀ ਪਕੌੜਾ ਉਹ ਦੇਤਾ ਮਹਾ ਮਸਾਲਾ
ਚਲੋ ਵੀ। ਇੱਕ ਤਾਂ ਇਹਦੇ ਬੂਟ ਪਾ ਤੇ ਚੀ ਚੀ ਕਰਦੀ ਫਿਰੀ ਜਾਂਦੀ ਆ ਹੁਣ ਇਹ।
ਦੂਧ
ਆ ਵੀ ਨਾਲੇ ਪਾ ਲਾ ਹੱਥ ਨੂੰ ਵੀ, ਹਾਂ ਪਿਆਰ ਨਾਲ। ਇਹ ਤੋੜਨਾ ਉੱਪਰ ਨਾ, ਉਹਦਾ ਸਿਰ ਨਾ ਤੋੜਦੀ ਬੂਟੇ ਦਾ।
ਆਹੋ, ਭੁਰਾ ਪਾਲੇ ਭੁਰਾ ਕੇ ਥੋੜਾ ਜਿਹਾ ਬਣਾ।
ਉੱਪਰ ਦੇ ਬੂਟੇ ਇਹਨੂੰ ਬਚਾ ਕੇ ਨਾ ਵਿੱਚ ਟਿਕਾ ਕੇ ਰੱਖੀ।
ਇਹ ਹਾਂ, ਨਹੀਂ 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 ਨਹੀਂ, ਇਹਨੂੰ ਇੱਥੇ ਤੇ ਆਏ ਕੰਡੇ ਜੇ ਦੇਖ ਕੇ ਤੇ ਕੰਡੇ ਬਹੁਤ ਤਿੱਖੇ ਆ। ਬਸ ਚੱਲ, ਹਾਂ ਲਾ ਦੇ।
ਅੱਛਾ, ਆ ਜਾ ਪੁੱਤ ਪਿੱਛੇ ਹਟ।
ਪ੍ਰੀਤ ਨੂੰ ਪਿੱਛੇ ਕਰ ਲਾ, ਉਹਦਾ ਸਿਰ 'ਚ ਨਾ ਵੱਜੇ। ਚਲੋ ਬਈ, ਹਾਂ
ਗੱਡੀ ਚਮਕ ਗਈ।
ਐਕਣੀ ਮਿਹਨਤ ਕਰੀ ਹੈ। ਚੱਲ ਫਿਰ ਮਿਲ, ਹੋਰ ਕਿਆ ਸਮਾਨ ਰਹਿੰਦਾ ਹੁਣ ਆਪਣਾ?
ਕੁਛ ਨਹੀਂ ਰਹਿੰਦਾ, ਆਪਾਂ ਮਾੜਾ ਜਿਹਾ ਸਮਾਨ ਇੱਕ ਚੀਜ਼ ਲੈਣੀ।
ਹਾਂ, ਇੱਕੇ ਚੀਜ਼ ਲੈਣੀ, ਜ਼ਿਆਦਾ ਤਾਂ ਨਹੀਂ ਲੈਣੀ ਆ।
ਚੱਲ ਡੈਡੀ ਠੀਕ ਆ ਫਿਰ। ਚੰਗਾ ਬਾਪੂ ਫਿਰ।
ਚੰਗਾ ਬਾਪੂ,
ਚੰਗਾ।
ਰੀਤ ਨਹੀਂ ਮਿਲੇਗਾ।
ਸਰਿੰਦਰ ਚੰਗਾ ਫਿਰ।
ਧਿਆਨ ਰੱਖਿਓ ਆਪਣਾ, ਧਿਆਨ ਰੱਖਿਓ, ਦਵਾਈ ਦੂਈ ਆਪਣੀ ਟਾਈਮ ਨਾਲ ਖਾਈ ਜਾਇਓ।
ਉਹ ਰੀਤ ਨਹੀਂ ਮਿਲੇਗਾ।
ਠੀਕ ਹੈ ਜੀ।
ਵਾਹਿਗੁਰੂ ਕੋਈ ਦਿੱਕਤ ਆ ਲਿਆਵੇ ਨਾ, ਠੀਕ ਹੈ।
ਹਾਂ
ਹਾਂ,
ਚੰਗਾ ਫਿਰ, ਬਾਏ।
ਇਹਨੂੰ ਵਿਚਾਰੇ ਨੂੰ ਰੋਟੀ ਨਹੀਂ ਪਕਾਉਣ ਦਿੰਦੇ, ਕਦੇ ਇੱਧਰ ਨੂੰ ਕਦੇ ਉੱਧਰ ਨੂੰ ਸੀ।
ਚੁੰਨੀ ਦਾ ਹਾਲ ਦੇਖ, ਰੋਟੀ ਬਣਾ ਕੇ
ਰੋਟੀ ਦਾ ਮੈਂ ਕੱਦੀ ਬਣਾ ਲਈ।
ਪਰ ਚੁੰਨੀ ਉਹ ਲਵੇੜਦੀ ਤੀ ਹੁਣ
ਸਰਿੰਦਰ, ਤੂੰ ਦਵਾਈ ਦੇਖ ਲੈ ਕਿਤੇ ਚੱਜ ਦੇ ਡਾਕਟਰ ਤੇ ਲੈ ਲੈ ਤੂੰ, ਬਾਕੀ ਤੇਰਾ ਸਰੀਰ ਫੁੱਲਦਾ ਜਾਂਦਾ ਹੁਣ। ਹਾਂ,
ਮੇਰੀ ਆ ਦੇਖੋ, ਮੈਨੂੰ ਕਹੀ ਜਾਂਦੇ ਮੋਟੀ ਲੈ, ਇਹਦਾ ਸੋਜਾ ਆਇਆ ਯਾਰ।
ਤੇਰੇ ਤਾਂ ਹਾਂ
ਸੋਜਾ ਤਾਂ ਮੈਨੂੰ ਤਾਂ ਲੱਗਦਾ ਨਹੀਂ, ਪਹਿਲਾਂ ਵੀ ਹੋ ਗਿਆ ਤਾਂ ਭਾਈ।
ਤੈਨੂੰ ਨਹੀਂ ਲੱਗਦਾ, ਆਪਣੀਆਂ ਹੁਣ ਦੀ ਵੀਡੀਓ ਕੱਢ ਕੇ ਦੇਖ ਲਈ, ਪੁਰਾਣੀਆਂ ਕੱਢ ਕੇ ਦੇਖ ਲਈ, ਤੈਨੂੰ ਆਪੇ ਪਤਾ ਲੱਗਣਾ।
ਮੋਟੀ ਹੋ ਗਈ ਤੂੰ ਜਾਂ ਤੈਨੂੰ ਸੁੱਜ ਗਿਆ ਸਰੀਰ।
ਹਾਂ ਹਾਂ, ਸਾਡਾ ਕਹਿਣ ਦਾ ਫਰਜ਼ ਆ, ਬਾਕੀ ਤਾਂ ਤੇਰੀ ਮਰਜ਼ੀ ਹੈ।
ਹੈ ਕੋਈ ਫਰਕ?
ਇਹ ਨਹੀਂ ਮੰਨਦੀ ਜੇ ਅਸੀਂ ਇਹਨੂੰ ਕਹੀ ਜਾਂਦੇ ਮੈਂ ਆਪਣਾ ਟੈਸਟ ਟੁਸਟ ਕਰਵਾ ਲਾ।
ਚੱਲ ਡੈਡੀ ਠੀਕ ਆ ਫਿਰ, ਧਿਆਨ ਰੱਖੀ ਆਪਣਾ।
ਲਿਆ ਭਾਈ ਮੈਂ ਜਾਵਾਂ।
ਫੋਨ ਕਰ।
ਦਵਾਈ ਦੂਈ ਸਮਝਾਤੀ ਡੈਡੀ ਨੂੰ।
ਹਾਂ ਹਾਂ।
ਚਲੋ ਠੀਕ ਹੈ ਜੀ, ਫੇਰ ਮਿਲਦੇ ਤੁਹਾਨੂੰ ਹੁਣ।
ਰਾਤ ਨੂੰ ਉੱਤੇ।
ਹੂੰ ਫਾਈਨਲੀ ਪਹੁੰਚ ਗਏ ਜੀ।
ਸਤਿ ਸ੍ਰੀ ਅਕਾਲ।
ਦੇਖਿਓ ਬੜਾ ਔਖਾ ਜਿਹਾ ਸਾਹ ਲੱਤਾ।
ਉਹ ਤਾਂ ਮੇਰੇ ਨਾਲ ਵੀ ਥੱਕੀ ਵੀ ਆ।
ਮੈਂ ਦੇਖ ਕੇ ਥੱਕ ਕੇ ਵੀ ਆ ਗਈ।
ਮੰਮੀ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਬੋਬੋ ਜਿੰਨਾ
ਹਾਂ
ਹੋਰ ਡੈਡੀ ਦਾ ਠੀਕ ਹੈ ਪੁੱਤ?
ਹੋਵੇ ਤਾਂ ਬੋਬੋ ਜੀ
ਹਾਂ, ਡੈਡੀ ਠੀਕ ਹੈ।
ਚਲੋ ਫਿਰ ਠੀਕ ਹੈ, ਚਾਹੀਦਾ ਪੁੱਤ।
ਹਾਂਜੀ ਹਾਂ ਹਾਂ ਠੀਕ ਹੈ ਜੀ।
ਠੀਕ ਆ ਨਾ? ਚੱਲ ਵਧੀਆ, ਤੂੰ ਵੀ ਠੀਕ ਆ?
ਕਰਨਾ
ਤੂੰ ਠੀਕ ਆ?
ਕਰਨ ਸਕੂਲ ਗਿਆ ਪੁੱਤ।
ਇੰਨਾ ਮੈਨੂੰ ਐਂ ਦੱਸ,
ਜਾਸਮੀਨ
ਜਸਮੀਨ ਵੀ ਆਉਣ ਗਈ ਹੈ।
ਜਸਮੀਨ ਇੱਧਰ ਨੂੰ ਗਈ, ਬੜਾ ਜਾਉਂਦੀ ਆ। ਓਹੋ, ਮੈਨੂੰ ਐਂ ਦੱਸ, ਇੰਨੇ ਦਿਨ ਲਾ ਕਾਤੇ ਲਾ ਕੇ ਆਈ ਆ ਤੂੰ? ਕਾਕਾ ਨਹਾਉਂਦਾ ਤਾ, ਕਹਿੰਦਾ ਬੂਬੂ ਕਿੱਥੇ ਆ? ਬੂਬੂ ਐ ਨਹਾਉਂਦਾ ਤਾ, ਬੂਬੂ ਨਹਾਉਂਦਾ ਤਾ ਬੂਬੂ ਨੂੰ, ਦੀਦੀ ਵੀ ਰੋਂਦੀ ਤੀ ਹੈ। ਇੰਨੇ ਦਿਨ ਜੇ ਹੁਣ ਅੱਗੇ ਨੂੰ ਗਈਆਂ ਨਾ, ਇੰਨੇ ਦਿਨ ਲਾ ਕੇ ਆਈਆਂ, ਉਰੇ ਰਹਿ ਜਾ ਕਰ ਵੀ ਘੁੰਮੀ ਜਾਂਦੀ ਆ ਹਸਪੀਟਲਾਂ 'ਚ ਦਫ਼ਤਰ ਬਣ ਕੇ ਪੱਟੀਆਂ ਕਰਦੀ ਤੂੰ ਨਾਨੇ ਦੇ।
ਕਦੇ ਪੱਟੀ ਕਰ ਦਿੰਦੀ, ਕਦੇ ਟੀਕਾ ਲਾ ਦਿੰਦੀ, ਕਦੇ ਪੱਟੀ ਕਰ ਦਿੰਦੀ ਤੀ।
ਹਾਂ,
ਹੈ ਨਾ ਪੁੱਤ?
ਡੈਡੀ ਦੇ ਜੂਆਂ ਚੁਗਦੀ ਸੀ
ਅੱਛਾ, ਜੂਆਂ ਪੈ ਗਈਆਂ ਤੇਰੇ ਨਾਨੇ ਦੇ।
ਨਾ
ਨਾਨੇ ਦੇ ਜੂਆਂ।
ਅੱਛਾ
ਮੇਰੇ
ਆਪਣੇ ਡੈਡੀ।
ਅੱਛਾ, ਵਿੱਕੀ ਦਾ ਤੇਰੇ ਡੈਡੀ ਜੂਆਂ ਪੈ ਗਈਆਂ ਤੀਆਂ।
ਮੇਰੇ ਚੁਗਦੀ ਦੀ ਹਸਪੀਟਲ ਚ। ਹਾਂ, ਮੇਰੇ ਜੂ
ਉਹ ਇੰਨੀਆਂ ਜੂਆਂ ਪੈ ਗਈਆਂ
ਹਾਂ,
ਮੇਰੇ ਜੂਆਂ। ਹਾਂ
ਸੱਚੀ? ਉਹ ਕਿੰਨੀਆਂ ਜੂਆਂ ਕੱਢੀਆਂ ਵੇ ਡੈਡੀ ਜੀ ਤੇ? ਸਾਰੀਆਂ ਕੱਢਤੀਆਂ।
ਹੂੰ
ਪਾਪਾ ਜੀ ਵੀ ਖਿੱਚਦੇ ਤੇ ਪਾਪਾ ਜੀ ਕਹਿੰਦੇ ਆਉਣ ਦਾ ਸ਼ੁਭਰੀ ਤੋਂ ਵੱਢਣੀ ਆ ਫੜ ਕੇ ਕੁੱਟਣੀ ਆ, ਕਹਿੰਦੇ ਕੁੱਟਣੀ ਆ ਵੀ ਤੂੰ ਚਲੇ ਜਾਨੀ ਆ ਬੁੱਥੀ ਚੱਕ ਕੇ। ਚੱਲ ਮਾਈ ਪੀ ਲੈ, ਮਾਈ ਬੈਠ ਫੇ।
ਐ ਦੱਸ ਦੇ ਕਿ ਮੌਂਕੀ ਦੇਖੇ ਤੇ ਮੰਮਾ ਮੈਂ।
ਕਿੰਨੇ ਮੁੱਕੀ ਦੇਖੀ ਤੀ?
ਹਾਂ, ਇੱਕ ਮੌਕੇ ਫੜ ਲਿਆਂਦੀ।
ਕਾਕਾ ਦਾ ਹਾਂ,
ਛੋਟਾ ਜਿਹਾ ਲੈ ਆਉਂਦੀ ਫਿਰ, ਕਾਕਾ ਹੀ ਚੱਕ ਲੈਣਾ ਤਾਂ ਤੈਂ।
ਫਿਰ ਤੂੰ ਕੇਲੇ ਪਾ ਦੇਣੇ ਤੇ ਮੌਂਕੀ ਨੂੰ।
ਕ ਡੈਡੀ ਨੇ ਨੀ ਲੱਤੇ।
ਹਾਂ, ਗੰਦਾ ਹੈ ਨਾ। ਹਾਂ, ਚੱਲ ਆਪਾਂ ਪਾ ਕੇ ਆਉਂਗੇ, ਠੀਕ ਆ।
ਲਵਾ ਦੋ ਮੇਰੀ ਕਲਾਸ ਹੈ ਤੇ।
ਪਾਣੀ ਲਿਆਉਂਦੀ ਮੈਂ।
ਹੋਰ ਸ਼ਿਕਾਇਤਾਂ ਤਾਂ ਲੱਗਣੀਆਂ ਮੈਂ ਬਹਿ ਜਾ। ਹੋਰ ਤੁਸੀਂ ਠੀਕ ਹੋ?
ਹਾਂ, ਠੀਕ ਹੈ ਪੁੱਤ।
ਅੱਛਾ, ਠੀਕ ਹੈ, ਠੀਕ ਹੈ।
ਠੀਕ ਠਾਕ ਆ ਪੁੱਤ ਸਭ। ਹਮ।
ਇਹ ਤਾਂ ਜਦੇ ਵੀ ਪਾਪਾ ਜੀ ਦਾ ਫੋਨ ਕਰੇ, ਨਾਨੀ ਕਿੱਥੇ ਕਹਿੰਦੀ ਮੇਰੀ?
ਹਾਂ, ਨਾਨੀ ਕਿੱਥੇ ਰਹਿ ਲੈ।
ਕਹਿੰਦੀ ਨਾਨੀ ਨਾਲ ਗੱਲ ਕਰਾਇਓ।
ਹੂੰ। ਪਾਪਾ ਜੀ ਨਾਲ ਤਾਂ ਕਰਦੀ ਹੋਰੀ ਦੀ।
ਹਾਂ।
ਹਾਂ, ਉਹ ਨਾ ਭਾਜੀ ਨਾਲ ਤਾਂ ਕਰੀਓ ਨਹੀਂ ਗੱਲ ਇਹਨੇ।
ਨਾ ਕਹਿੰਦੀ ਨਾਨੀ ਨਾਲ ਗੱਲ ਕਰਾ।
ਹਾਂ, ਨਾਨੀ ਨਾਲ ਗੱਲ ਕਰਾ ਦੋ।
ਮੰਮਾ ਦੇ ਦੇ, ਮੰਮਾ ਨੂੰ।
ਦੇ ਦੇ ਪੁੱਤ, ਆ ਲੈ, ਖਾ ਟੌਫੀ।
ਲਸਣ ਦੀ ਖੁਸ਼ਬੂ ਜਿਹੀ ਆਉਂਦੀ ਪਾਣੀ ਜਦੇ।
ਲੈ ਸਰ, ਮੈਂ ਛਿਲ ਕੇ ਸੀ।
ਹਾਂ, ਚੱਲ ਪਹਿਲਾਂ ਸੌ ਹਾਂ, ਚੱਲ।
ਹੂੰ।
ਛਿੱਲਿਆ ਤਾਂ ਹਾਂ। ਹੋਰ ਨਵੀਂ ਤਾਜੀ?
ਹੋਰ ਹੈ ਮੈਂ ਸੂਪੀ
ਮੈਂ
ਸਿਲਾ ਕਰਾਤਾ, ਬਾਹਰ ਵਧਾਤੀ, ਪਰ ਖਰਾਬ ਬਹੁਤ
ਕੱਟਾ। ਅੱਛਾ,
ਬੇਬੇ ਕਹਿੰਦੀ,
ਕਰਦੀ ਹੈ।
ਚੌਂਕੇ ਚੜਾਤੀ ਤੀ।
ਬੇਬੇ ਕਹਿੰਦੀ, ਬੇਬੇ ਕਹਿੰਦੀ ਹੋਰ ਸੁੱਖੋ ਕੁਛ ਕਰੇ ਨਾ ਕਰੇ, ਕਹਿੰਦੀ ਛੀਲੇ ਕਰਾ ਦਿੰਦੀ ਆ।
ਚੜਾਤੀ, ਕੱਲ ਚੜਾਤੀ, ਕੱਲ ਚੌਂਕਾ ਵੀ ਚੜਾਤੀ।
ਹਾਂ ਚੱਲ ਫਿਰ ਤਾਂ ਠੀਕ ਹੈ।
ਹਾਂ,
ਚੌਂਕਾ ਵੀ ਚੜਾਤੀ।
ਗੋਲੀ ਬਣਨੀ ਖਤਮ।
ਬੋਲੀ ਤਾਂ ਮੈਂ ਕਹਿੰਦੀ ਦੋ ਤਿੰਨ ਕੁ ਦਿਨ ਮਸੀ ਬਣੀ ਸੀ।
ਕਾਹਨੂੰ ਦੋ ਡੰਗ ਬਣੀ ਹੈ, ਤੀਏ ਡੰਗ ਤਾਂ ਬਣੀ ਨਹੀਂ ਹੈਗੀ।
ਹਾਂ, ਬਣੀ ਨਹੀਂ, ਐਨਾ ਜ਼ੋਰ ਮਾਰੇ ਪਰ ਬੋਲੀ ਨਹੀਂ ਬਣੀ।
ਇੱਕੋ ਡੰਗ ਬਣੀ ਹੈ ਸਾਨੂੰ ਲੇਖ ਇੱਕ।
ਫਿਰ ਆਇਓ ਬੁਲਾਇਆ ਤੇਰੇ ਵੀਰ ਜੀ ਨੂੰ, ਫਿਰ ਆਪਣਾ ਸ਼ੀਦਾ ਮੱਥਾ ਟੇਕ ਕੇ ਚੱਲ
ਭਾਜੀ ਦਾ ਫਿਰ ਪਹਿਲੇ ਡੰਗ ਦੀ ਤਾਂ ਬਣਾ ਕੇ ਦਵਾਈ ਬਣਾ
ਦਵਾਈ ਬਣਾ ਲਈ ਤੇ ਉਹਨਾਂ ਨੇ। ਹਾਂ
ਉਹੀ ਜਿਹੜੀ ਪਹਿਲਾਂ ਬਣਾਈ ਸੀ।
ਹਾਂ ਹਾਂ, ਪਹਿਲਾਂ ਬਣਾਈ।
ਪਿੱਠ ਵਾਸਤੇ।
ਦਵਾਈ ਬਣਾਈ। ਅਹ ਮੈਂ ਹੋਰ ਤੁਹਾਨੂੰ ਇੱਕ ਚੀਜ਼ ਦਿਖਾਉਂਦੀ ਆ, ਖੜ ਜਾ। ਕੁੜਮਣੀ ਨੇ ਕਿਆ ਕਰਿਆ?
ਦੇਖੇ ਕੁੜਮਣੀ ਨੇ ਕੁਛ ਹੋਰੇ ਕਰਤਾ ਉਹਦਾ।
ਕਿਆ ਬਣਾਤਾ?
ਨਾ, ਵਧੀਆ ਬਣਾਤਾ।
ਅੱਛਾ, ਮੰਮੀ ਨੇ ਸੇਕ ਲਵਾਤਾ ਹੋਣਾ ਹੋਰ ਉਹਨੂੰ ਥੋੜਾ ਬਹੁਤਾ।
ਨਾ, ਕੁਛ ਨਹੀਂ ਕਰਾ, ਸੇਕ ਤਾਂ ਨਹੀਂ ਕਰਾ, ਦੇਖ ਲੈ ਹੁਣ ਤੂੰ, ਤੇਰੇ ਕੋਲੇ ਆ ਜਾਣੀ ਆਈਟਮ।
ਹਾਂ।
ਨਹੀਂ,
ਹਾਂ,
ਦੇਖੀ।
ਪਾਪਾ ਜੀ ਤਾਂ ਬਣਾ ਬਣਾ ਕੇ ਰੱਖ ਗਏ, ਕਹਿੰਦੇ ਠੰਡਾ ਹੋਇਆ ਡੱਬੇ 'ਚ ਪਾ ਦਿਓ।
ਹਾਂ
ਪਿੰਨੀਆਂ ਵੱਟਤੀਆਂ
ਨਹੀਂ ਵੱਟਦੀਆਂ ਦੇਖ।
ਕਿੰਨੇ ਹੁਣ ਮੈਂ ਕੰਨ ਵੱਟ ਦੀਆਂ ਬੇੜੀਆਂ ਠੀਕ ਨਹੀਂ ਵੀ।
ਹਾਂ,
ਮੈਂ ਕਿਹਾ ਮੰਮੀ ਦੇਖਣ ਵਾਲਾ ਐ ਕਹੂਗਾ ਵੀ ਖੋਆ ਮਾਰ ਕੇ ਹਟੇ ਆ।
ਦਿਖਾਇਆ।
ਹੈ ਤਾਂ ਖੋਆ ਹੀ ਆ, ਖੋਆ ਹੀ ਆ, ਹੋਰ ਕਿਆ।
ਉਸ ਪੁੱਤ ਕੋਈ ਨਹੀਂ ਹੈਗਾ, ਇਹ ਦੁੱਧ ਹੀ ਨਹੀਂ ਰਹੀ।
ਕਹਿੰਦੀ ਮੇਰੇ ਤਾਂ ਜੀ ਕਰਦਾ ਵੱਟਣੇ ਨੂੰ।
ਇਹਦਾ ਪਹਿਲਾਂ ਸੁੰਘੂਗੀ, ਫੇਰ ਤੇ ਪਹਿਲਾਂ ਜੇ ਕਿਤੇ ਇਹਨੂੰ ਖੁਸ਼ਬੂ ਵਧੀਆ ਜਿਹੀ ਆ ਜਾਂਦੀ ਇਹਨੇ ਖਾ ਲੈਣੀ ਤੇ।
ਅੱਛਾ, ਖਾ ਕੇ ਦੇਖ ਤੂੰ, ਟੈਸਟ ਦੇਖ ਮਾੜਾ ਜਿਹਾ ਇੱਕ। ਗਰਮ ਤਾਂ ਵੈਸੇ ਬਹੁਤ ਹੁੰਦਾ, ਪਰ ਇਹ ਦਵਾਈ ਹੈ।
ਇਹ ਢੂਹੀ ਢਾਈ ਤੇ ਵਧੀਆ ਰਹਿੰਦੀ ਆ।
ਹਾਂ, ਵਧੀਆ ਰਹਿੰਦੀ।
ਨਹੀਂ, ਜਿਵੇਂ ਸਿਆਲ ਚ ਵਧੀਆ, ਅੱਧਾ ਤਾਂ ਥੋੜੀ ਜਿਹੀ ਗਰਮੀ ਆ, ਊਂ ਦਿਲ ਘਟਣ ਲੱਗ ਜਾਂਦਾ।
ਹੂੰ ਹਾਂ, ਪਰ ਜਿਨ੍ਹਾਂ ਨੂੰ ਫਿੱਟ ਬੈਠਦੀ ਆ ਠੀਕ ਹੈ, ਜਿਹੜੇ ਖਾਂਦੇ ਆ ਸੋ ਖਾਂਦੇ ਆ।
ਜਿਹਨੂੰ ਖਪਦੀ ਆ ਖਪਦੀ ਆ, ਖਾਏ ਲੈਂਦੀ ਹੈ ਇਹ। ਇੱਕ ਡੰਗ ਦੂਏ ਦਿਨ ਬਣੀ ਵਾਲੀ, ਫਿਰ ਤਾਂ ਬਸ ਬਣੀ ਹੋਣੀ।
ਹੂੰ
ਬੋਲੀ ਨਹੀਂ ਬਣੀ ਫਿਰ ਕਹਿੰਦੇ ਵੀ ਚੱਲ ਕਈ ਵਾਰ ਬਣਦੀ ਨਹੀਂ ਹੈਗੀ।
ਮੈਂ ਕਿਹਾ ਰਹਿਣ ਦੇ ਹੁਣ ਤੂੰ ਪਰੇ।
ਮੈਂ ਕਿਹਾ ਬੋਲੀ ਖਾਣੇ ਵਾਲੇ ਹੈ ਨਹੀਂ ਤਾਂ ਬਣੀ।
ਹੂੰ।
ਨਹੀਂ, ਆਪਾਂ ਤਾਂ ਬਹੁਤ ਸਵਾਦ ਲੱਗਦੀ ਆ ਬੋਲੀ।
ਹਾਂ,
ਗਿਆ ਤਾਂ ਬੇਬੇ ਦਾ ਫੋਨ, ਕਹਿੰਦੀ ਜਿਹੜੇ ਬੋਲੀ ਖਾਣੇ ਆਏ ਤਾਂ ਉਹ ਇੱਥੇ ਹੀ ਬੈਠੇ ਆ।
ਹੂੰ।
ਉਹ ਹੌਲੀ ਹੌਲੀ ਬਣੀ ਹੈਗੀ ਕੁਦਰਤੀ ਉਹ ਲੈ ਪੁੱਤ।
ਚੱਲ ਆਪਾਂ ਕਿਹੜਾ ਇੱਥੇ ਸ਼ੌਂਕ ਨੂੰ ਬੈਠੇ ਤੇ।
ਚੱਲ ਮਜਬੂਰੀ ਆ ਪੁੱਤ, ਹਾਂ,
ਹਾਂ, ਤੁਹਾਡੇ ਪਿੱਛੇ ਦੇ ਹੀ ਡੰਗਰ ਸੂ।
ਹਾਂ
ਹੋਰ ਜਦ ਡੈਡੀ ਰੀਤ ਜਦ ਤਾਂ ਉਰੀ ਤੀ, ਜਦ ਤਾਂ ਰੀਤ ਉਰੀ
ਕਹਿਣਾ ਪੈਂਦਾ। ਹਾਂ।
ਹਾਂ, ਪੂਰੀ ਹੋਤੀ ਪੂਰੀ ਹੋਈ ਦੀ।
ਤੀ। ਹਾਂ।
ਹੂੰ। ਚਲੋ ਠੀਕ ਆ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।